ਮੈਂ ਤੁਹਾਨੂੰ ਸਭ ਨੂੰ ਸਾਹਿਤ ਚਿੰਤਨ ਵੱਲੋਂ ਜੀ ਆਇਆਂ ਨੂੰ ਕਹਿੰਦਾ, ਤੁਹਾਡਾ ਸਵਾਗਤ ਕਰਦਾ ਹਾਂ। ਨਵੀਂ ਜਗ੍ਹਾ ਤੇ ਅਸੀਂ ਆ ਗਏ ਹਾਂ, ਵੈਸੇ ਸਾਡੇ ਵਾਸਤੇ ਪੁਰਾਣੀ ਹੋਈ ਹੈ। ਤੇ ਇਹ ਅੱਜ ਬਾਰਿਸ਼ ਦੀ ਵਜ੍ਹਾ ਕਰਕੇ ਥੋੜ੍ਹੀ ਆਡੀਅੰਸ ਵੀ ਘੱਟ ਆ ਤੇ ਅਸੀਂ ਵੇਟ ਵੀ ਕੀਤਾ ਵਾ। ਤੇ ਬਾਕੀ ਜੇ ਕਿਸੇ ਨੇ ਬਾਥਰੂਮ ਜਾਣਾ ਹੋਵੇ ਤਾਂ ਬਿਲਕੁਲ ਸਾਹਮਣੇ ਬਣਿਆ ਹੈ ਫਸਟ ਫਲੋਰ ਤੇ, ਨਾਲ ਗਰਾਊਂਡ ਫਲੋਰ ਤੇ। ਤੇ ਅੱਜ ਇੱਥੇ ਦੋ ਪ੍ਰੋਗਰਾਮ ਹੈ। ਇੱਕ ਪ੍ਰੋਗਰਾਮ ਉੱਥੇ ਸੰਸਕਾਰ ਭਾਰਤੀ ਵਾਲੇ ਕਰ ਦਿੰਦੇ ਫਸਟ ਫਲੋਰ ਤੇ ਫਸਟ ਸੰਡੇ, ਤੇ ਦੂਸਰਾ ਹੁਣ ਸਾਡਾ ਇੱਥੇ ਚੱਲ ਰਿਹਾ। ਤੇ ਅਸੀਂ ਅੱਜ ਦੀ ਮੀਟਿੰਗ ਸ਼ੁਰੂ ਕਰਨ ਜਾ ਰਹੇ ਹਾਂ। ਆਵਾਜ਼ ਠੀਕ ਆ ਰਹੀ ਮੇਰੀ? ਹਾਂਜੀ। ਤੇ ਮੈਂ ਸਭ ਤੋਂ ਪਹਿਲਾਂ ਅੱਜ ਦੀ ਪ੍ਰਧਾਨਗੀ ਵਾਸਤੇ ਬੇਨਤੀ ਕਰ ਰਿਹਾ ਡਾਕਟਰ ਯੋਗਰਾਜ ਜੀ ਹੋਰਾਂ ਨੂੰ ਕਿ ਸਾਡੀ ਅੱਜ ਦੀ ਸਭਾ ਦੀ ਪ੍ਰਧਾਨਗੀ ਕਰਨਗੇ ਡਾਕਟਰ ਯੋਗਰਾਜ ਜੀ। ਆਓ ਸਰ। ਤੇ ਨਾਲ ਮੈਂ ਬੇਨਤੀ ਕਰਾਂਗਾ ਲਿੱਪੀ ਦਾ ਮਹਾਂਦੇਵ, ਉਹਨਾਂ ਨੂੰ ਜਿਨ੍ਹਾਂ ਦੀ ਕਿਤਾਬ ਦੇ ਉੱਪਰ ਅਸੀਂ ਚਰਚਾ ਕਰਨੀ, ਉਹ ਵੀ ਸਾਹਮਣੇ ਚੇਅਰ ਲੈਣ। ਲਿੱਪੀ ਦਾ ਮਹਾਂਦੇਵ। ਤੇ ਫਿਰ ਡਾਕਟਰ ਅਰਵਿੰਦਰ ਕੌਰ ਕਾਕੜਾ ਜੀ, ਜਿਨ੍ਹਾਂ ਨੇ ਪਰਚਾ ਪੜ੍ਹਨਾ ਵਾ। ਹਾਂਜੀ। ਬਹੁਤ ਹੀ ਸਤਿਕਾਰਯੋਗ ਪ੍ਰਧਾਨ ਜੀ ਤੇ ਦੋਸਤੋ, ਸਾਨੂੰ ਅੱਜ ਦੀ ਮੀਟਿੰਗ ਵੀ ਸ਼ੋਕ ਮਤਿਆਂ ਨਾਲ ਹੀ ਸ਼ੁਰੂ ਕਰਨੀ ਪੈ ਰਹੀ ਹੈ। ਮੇਰੇ ਕੋਲ ਕੋਈ ਛੱਬੀ ਕੁ ਸ਼ੋਕ ਮਤੇ ਹਨ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਮੈਂ। ਤੇ ਇੱਕ ਤਾਂ ਕਵਿੱਤਰੀ ਇੰਦਰਜੀਤ ਕੌਰ ਘੁੰਮਣ, ਕਾਫੀ ਏਜ ਸੀ, ਇੱਕੀ ਸੈਕਟਰ ਰਹਿੰਦੇ ਸੀ, ਉਹ ਸਾਡੇ ਤੋਂ ਚਲੇ ਗਏ ਆ। ਇੱਕ ਸੁਰਿੰਦਰ ਭੋਗਲ, ਉਹਨਾਂ ਦਾ ਯੰਗ ਬੇਟਾ ਸੀ, ਮੋਹਾਲੀ ਰਹਿੰਦੇ ਸੀ, ਉਹਨਾਂ ਦੀ ਡੈਥ ਹੋ ਗਈ ਆ। ਪਾਕਿਸਤਾਨ ਦੀ ਸਟਾਰ ਸਨਾ ਯੂਸਫ। ਅੱਛਾ, ਇਹ ਮਾਓਵਾਦੀ ਨਰਸਮਾ ਚਾਲਮ ਉਰਫ ਸੁਧਾਕਰ। ਅੱਛਾ, ਇੱਕ ਨਵਾਂ ਉਹ ਵੀ ਸਾਡੇ ਤੋਂ ਵਿਛੜ ਗਿਆ, ਉਹਨਾਂ ਦੀ ਉਮਰ ਕੋਈ ਛਿਆਨਵੇਂ ਕੁ ਸਾਲ ਦੀ ਸੀ, ਅਮਰਕਾਂਤ ਜੀ। ਅੱਛਾ, ਇੱਕ ਤੁਸੀਂ ਮੈਨੂੰ ਆਗਿਆ ਦਿਓ, ਜਿਹੜੇ ਜਹਾਜ਼ ਹਾਦਸਾ ਹੋਇਆ ਉਹਦੇ 'ਚ ਜਿਹੜੇ ਦੋ ਸੌ ਬਹੱਤਰ ਸਵਾਰ ਜਿਹੜੇ ਇਹ ਹੈਗੇ ਨੇ, ਉਹ ਵੀ ਚਲੇ ਗਏ ਨੇ। ਮਹੀਨੇ ਦੀ ਮਾਸਿਕ ਇਕੱਤਰਤਾ ਅੱਜ ਮਿਤੀ ਇੱਕ ਛੇ ਦੋ ਹਜ਼ਾਰ ਪੱਚੀ ਪਹਿਲੇ ਐਤਵਾਰ ਨੂੰ ਸਵੇਰੇ ਸਾਢੇ ਦਸ ਵਜੇ ਕੰਵਰ ਭਾਗ ਸਿੰਘ ਸੱਜਣ ਮੈਮੋਰੀਅਲ ਟਰਸਟ ਦੋ ਹਜ਼ਾਰ ਇੱਕ ਸੈਕਟਰ ਵੀਹ ਸੀ ਚੰਡੀਗੜ੍ਹ ਵਿਖੇ ਡਾਕਟਰ ਰੌਣਕੀ ਰਾਮ ਦੀ ਪ੍ਰਧਾਨਗੀ ਹੇਠ ਹੋਈ।
ਸਭ ਤੋਂ ਪਹਿਲਾਂ ਪਿਛਲੇ ਦਿਨ ਵਿਛੜੇ ਸਾਥੀਆਂ ਗੀਤਕਾਰ ਗੁਰਸੇਵਕ ਬਰਾੜ, ਉੱਘੇ ਪਰਮਾਣੂ ਵਿਗਿਆਨੀ ਐਮ ਆਰ ਸੀ ਨਿਵਾਸਨ, ਨਕਸਲੀ ਆਗੂ ਨੰਬਾਲਾ ਕੇਸ਼ਵ ਰਾਓ ਬਸਵਰਾਜ, ਝਾਰਖੰਡ ਮੁਕਤੀ ਮੋਰਚਾ ਦੇ ਆਗੂ ਪੱਪੂ ਲੋਹਰਾ ਤੇ ਚਾਰ ਸੌ ਨਕਸਲੀ ਪਦਮ ਸ਼੍ਰੀ ਲੇਖਕ ਰਤਨ ਸਿੰਘ ਜੱਗੀ, ਅਦਾਕਾਰ ਮੁਕੁਲ ਦੇਵ, ਕਿੰਨੀਆਂ ਦਾ ਲੇਖਕ ਨਾਗੋਗੀ ਵਾ ਤੋਗੋ, ਪੇਂਡੂ ਸੰਘਰਸ਼ ਕਮੇਟੀ ਦੇ ਪੰਜਾਬੀ ਬਚਾਓ ਮੰਚ ਦੀ ਸਰਗਰਮ ਕਾਰਕੁਨ ਜਸਵਿੰਦਰ ਕੌਰ ਬਹਿਲਾਣਾ, ਕੰਵਰ ਸੰਜੀਵ ਚੋਪੜਾ, ਸਾਥੀ ਦਲੀਪ ਨੰਦੀ ਉਰਫ ਦਾਦਾ ਜੀ, ਸਾਬਕਾ ਡੀਸੀ ਡਾਕਟਰ ਐਸ ਪੀ ਸਿੰਘ ਦੀ ਪਤਨੀ, ਉੱਘੇ ਸਾਹਿਤ ਸ਼ਾਸਤਰੀ ਪਦਮ ਭੂਸ਼ਣ ਪ੍ਰੋਫੈਸਰ ਰਾਮ ਪ੍ਰਕਾਸ਼ ਬਾਂਬਾ, ਜਿਹੜੇ ਪੰਜਾਬੀ ਤੇ ਵੀਸੀ ਵੀ ਰਹੇ ਨੇ, ਤੇ ਜੰਗਬੰਦੀ ਪਿੱਛੋਂ ਗਾਜ਼ਾ ਵਿੱਚ ਮਾਰੇ ਗਏ ਪੰਜ ਸੌ ਬਵੰਜਾ ਫਲਸਤੀਨੀ ਨਾਗਰਿਕਾਂ ਨੂੰ ਦੋ ਮਿੰਟ ਖੜ੍ਹੇ ਹੋ ਕੇ ਸ਼ਰਧਾਂਜਲੀ ਭੇਂਟ ਕੀਤੀ ਗਈ। ਫਿਰ ਪਿਛਲੇ ਮਹੀਨੇ ਦੀ ਕਾਰਵਾਈ ਪੜ੍ਹੀ ਤੇ ਪ੍ਰਵਾਨ ਕੀਤੀ ਗਈ। ਮੀਟਿੰਗ ਦੀ ਸ਼ੁਰੂਆਤ ਕੰਵਰ ਮੰਗਤਰਾਮ ਪਾਸਲਾ ਦੀ ਪਹਿਲੀ ਕਿਤਾਬ ਕਿਣਮਿਣ ਵਿੱਚੋਂ ਕਠੂਆ ਜੰਮੂ ਦੇ ਮੰਦਿਰ ਵਿੱਚ ਫਿਰਕੂ ਤੱਤਾਂ ਵੱਲੋਂ ਬਲਾਤਕਾਰ ਪਿੱਛੋਂ ਕਤਲ ਕੀਤੀ ਗਈ ਆਸਫਾ ਬਾਲੜੀ ਦੀ ਪੁਕਾਰ ਅੰਮੜੀ ਦੇ ਵਿਹੜੇ ਗੀਤ ਨਾਲ ਹੋਈ। ਸ਼੍ਰੀਮਤੀ ਦਵਿੰਦਰ ਕੌਰ ਢਿੱਲੋਂ ਨੇ ਇਹ ਗੀਤ ਪੇਸ਼ ਕੀਤਾ। ਕੰਵਰ ਮੰਗਤਰਾਮ ਪਾਸਲਾ ਦੀ ਦੂਜੀ ਨਵੀਂ ਕਿਤਾਬ ਪੁਰਖਾੜ ਵਾਟਾਂ ਬਾਰੇ ਸੰਖੇਪ ਚਰਚਾ ਕਰਦਿਆਂ ਡਾਕਟਰ ਕੁਲਦੀਪ ਕੌਰ ਨੇ ਕਿਹਾ ਕਿ ਇਹ ਕਮਿਊਨਿਸਟ ਕੁੱਲ ਵਿਅਕਤੀ ਦੀ ਆਤਮ ਕਥਾ ਹੈ। ਸਟੇਟ ਦਾ ਕਿਰਦਾਰ ਕਾਰਪੋਰੇਟ ਪੱਖੀ ਰਿਹਾ ਹੈ। ਵਿਸ਼ਵ ਸਿਆਸਤ ਵਿੱਚ ਆਰਥਿਕਤਾ ਦੀ ਬੜੀ ਵੱਡੀ ਭੂਮਿਕਾ ਹੈ। ਸਰਕਾਰਾਂ ਚਾਹੁੰਦੀਆਂ ਹਨ ਕਿ ਮੁਫਤ ਰਾਸ਼ਨ, ਬਿਜਲੀ, ਪਾਣੀ, ਧਾਰਮਿਕ ਯਾਤਰਾ ਵਰਗੀਆਂ ਸਹੂਲਤਾਂ ਲਵੋ, ਪਰ ਬਰਾਬਰੀ ਅਤੇ ਸਮਾਜਿਕ ਨਿਆਂ ਦੀ ਮੰਗ ਨਾ ਕਰੋ। ਜਾਤ, ਜੈਂਡਰ ਤੇ ਸਾਰਾ ਤੇ ਸਾਧਨਾਂ ਦੀ ਸਾਵੀਂ ਵੰਡ ਵਰਗੇ ਮਸਲਿਆਂ ਦੇ ਹੱਲ ਸਰਕਾਰਾਂ ਕੋਲ ਨਹੀਂ ਹਨ। ਇਸ ਵਾਸਤੇ ਪੂੰਜੀਵਾਦ ਦੀ ਥਾਂ ਸਮਾਜਵਾਦ ਦਾ ਬਦਲ ਦੇਣਾ ਪਵੇਗਾ। ਸਰਕਾਰ ਨੂੰ ਰਾਸ਼ਟਰਵਾਦ ਦਾ ਸਿਆਸੀ ਮੋਤੀਆ ਹੋ ਗਿਆ ਹੈ। ਅਸੀਂ ਸਿਰਫ ਸਰੀਰ ਬਚਾ ਰਹੇ ਹਾਂ, ਸਮਾਜ ਹਾਸ਼ੀਏ ਬਰੀਕ ਮੌਤ ਵੱਲ ਸੁੱਟਿਆ ਜਾ ਰਿਹਾ ਹੈ। ਲੋਕ ਬਿਮਾਰ ਹਨ ਜਾਂ ਧਰਤੀ ਬਿਮਾਰ ਹੈ। ਜਾਸੂਸੀ ਨੇ ਸਾਰਾ ਚੈਨ ਗਵਾ ਲਿਆ ਹੈ, ਚੁਰਾ ਲਿਆ ਹੈ। ਸਿੱਖਿਆ ਤੇ ਸਿਹਤ ਸਰਕਾਰਾਂ ਲਈ ਫਜ਼ੂਲ ਵਿਸ਼ੇ ਹਨ। ਸਾਨੂੰ ਸਿਧਾਂਤਕ ਅਮਲ ਦੀ ਲੋੜ ਹੈ ਤੇ ਸੱਤਾ ਪਲਟਾਉਣੀ ਪਵੇਗੀ। ਡਾਕਟਰ ਸਰਬਜੀਤ ਸਿੰਘ ਕੰਗਣੀਵਾਲ ਨੇ ਬਹਿਸ ਸ਼ੁਰੂ ਕਰਦਿਆਂ ਕਿਹਾ ਕਿ ਕਮਿਊਨਿਸਟ ਪਾਰਟੀਆਂ ਦੇ ਜਮਹੂਰੀ ਕੇਂਦਰਵਾਦ ਦੀ ਵਿਚਾਰ ਦੀ ਮੰਗ ਕਰਦਾ ਹੈ। ਮਾਰਕਸ ਤੇ ਅੰਬੇਡਕਰ ਅੰਬੇਦਕਰਵਾਦ ਨੂੰ ਇਕੱਠੇ ਕਰਨਾ ਠੀਕ ਨਹੀਂ ਹੈ। ਪੂੰਜੀਵਾਦ ਦੀ ਥਾਂ ਸਮਾਜਵਾਦ ਦੀ ਉਸਾਰੀ ਕਰਨੀ ਪਵੇਗੀ। ਸ੍ਰੀ ਕਮਲਜੀਤ ਸਿੰਘ ਨੇ ਕਿਹਾ ਕਿ ਯਾਦਾਂ ਦੇ ਨਾਲ ਨਾਲ ਕਮਿਊਨਿਸਟ ਕੁੱਲ ਦੇ ਕੰਮ ਦਾ ਲੇਖਾ ਜੋਖਾ ਵੀ ਹੈ। ਸਿਆਸੀ ਸੰਗਠਨ ਬਣਾ ਕੇ ਹੀ ਕਿਰਤੀਆਂ ਲਈ ਕੰਮ ਹੋ ਸਕਦਾ ਹੈ। ਪਾਰਲੀਮਾਨੀ ਰਾਹ ਸਰਮਾਏਦਾਰ ਜਮਾਤਾਂ ਨਾਲ ਗੱਠਜੋੜ ਦਾ ਵੀ ਰਾਹ ਖੋਲ੍ਹਦਾ ਹੈ। ਮਾਰਕਸਵਾਦੀ ਨਿਗਾਹ ਸਦਾਚਾਰਕ ਨਿਘਾਰ ਨੂੰ ਜਨਮ ਦਿੰਦਾ ਹੈ। ਸ੍ਰੀ ਸ਼ਬਦੀਸ਼ ਨੇ ਕਿਹਾ ਕਿ ਕਮਿਊਨਿਸਟ ਪਾਰਟੀਆਂ ਦੇ ਫੰਡਾਂ ਦੀ ਸਹੀ ਫੰਡਾਂ ਦੇ ਸਹੀ ਸਰੋਤ ਹੋਣੇ ਚਾਹੀਦੇ ਹਨ। ਚੁੱਪ ਕਈ ਵਾਰ ਅਪਰਾਧ ਵਰਗੀ ਹੁੰਦੀ ਹੈ। ਇਹ ਸਵੈ ਪੜਚੋਲ ਦਾ ਦਸਤਾਵੇਜ਼ ਹੈ। ਸ੍ਰੀ ਜਸਵੰਤ ਸਿੰਘ ਨੇ ਕਿਹਾ ਕਿ ਸਿਆਸੀ ਕੁੱਲ ਵਿਅਕਤੀ ਦਾ ਇੱਕ ਇਕਬਾਲੀਆ ਬਿਆਨ ਹੈ। ਉਦਯੋਗਿਕ ਕ੍ਰਾਂਤੀ ਅਨੁਸਾਰ ਸਮਾਜ ਦੀ ਸੋਚ ਵੀ ਬਦਲਦੀ ਹੈ। ਬਾਹਰ ਮੁਖੀ ਹਾਲਾਤ ਸਭ ਲਈ ਸਮਾਨ ਹੁੰਦੇ ਹਨ। ਵੰਡ ਹੋਣਾ ਮੰਦਭਾਗਾ ਹੈ। ਸ੍ਰੀ ਅਭੈ ਸਿੰਘ ਨੇ ਕਿਹਾ ਕਿ ਰੱਬ ਤੋਂ ਮੁਕਤ ਹੋਣਾ ਤਰਕਸ਼ੀਲ ਹੋਣਾ ਹੈ। ਪਾਰਲੀਮਾਨੀ ਰਾਹ ਵੀ ਮਾੜਾ ਨਹੀਂ ਹੈ।
ਵੋਟ ਦਾ ਅਧਿਕਾਰ ਤੇ ਬਹੁਪੱਖੀ ਤੇ ਬਹੁ ਪਾਰਟੀ ਸਿਸਟਮ ਸਿਆਸੀ ਤਬਦੀਲੀ ਦੇ ਦੋ ਵੱਡੇ ਹਥਿਆਰ ਹਨ। ਚੁਣੀ ਹੋਈ ਸਰਕਾਰ ਨੂੰ ਉਤਾਰ ਕੇ ਸਮਾਜਵਾਦ ਕਿਵੇਂ ਸਥਾਪਿਤ ਕਰਾਂਗੇ? ਦੇਸ਼ ਭਗਤ ਦੀ ਥਾਂ ਲੋਕ ਭਗਤ ਬਣੀਏ। ਸ਼੍ਰੀ ਰਾ ਸ਼੍ਰੀ ਰਾਘਵਿੰਦਰ ਸਿੰਘ ਰਾਹੀ ਨੇ ਕਿਹਾ ਕਿ ਲੇਖਕ ਲੂਣ ਦੀ ਖਾਣ ਵਿੱਚ ਲੂਣ ਨਹੀਂ ਬਣਿਆ। ਮੁਰਗਾਬੀ ਟੁੱਬੀਆਂ ਮਾਰ ਕੇ ਵੀ ਖੰਭਾਂ ਨੂੰ ਪਾਣੀ ਨਹੀਂ ਲੱਗਣ ਦਿੰਦੀ। ਪਾਸ਼ ਦੇ ਕਤਲ ਤੋਂ ਪਹਿਲਾਂ ਉਸ ਦੇ ਸਿਧਾਂਤ ਦਾ ਕਤਲ ਹੋ ਗਿਆ ਸੀ। ਕਿਸੇ ਪ੍ਰੋਗਰਾਮ ਨੇ ਜ਼ਮੀਨੀ ਮਸਲੇ ਹੱਲ ਨਹੀਂ ਕੀਤੇ। ਕਮਿਊਨਿਸਟਾਂ ਨੇ ਜਾਤ ਪ੍ਰਥਾ ਨੂੰ ਗੰਭੀਰਤਾ ਨਾਲ ਨਹੀਂ ਲਿਆ। ਡਾਕਟਰ ਸੁਰਿੰਦਰ ਗਿੱਲ ਨੇ ਕਿਹਾ ਕਿ ਸਵੈ ਜੀਵਨੀ ਵਿੱਚ ਬਚਪਨ ਤੇ ਜਵਾਨੀ ਸਮੇਂ ਦੀਆਂ ਸੱਧਰਾਂ ਤੇ ਸੁਪਨੇ ਵੀ ਹੋਣੇ ਚਾਹੀਦੇ ਹਨ। ਪਾਰਟੀਆਂ ਅੰਦਰ ਵੱਡੇ ਨੇਤਾਵਾਂ ਵੱਲੋਂ ਖਿਲਾਰੇ ਕੰਡੇ ਦੂਜਿਆਂ ਨੂੰ ਚੁਗਣੇ ਪੈਂਦੇ ਹਨ। ਇਹ ਸਿਆਸੀ ਟੈਕਸਟ ਹੈ। ਡਾਕਟਰ ਸ਼ਿੰਦਰਪਾਲ ਨੇ ਕਿਹਾ ਕਿ ਅੱਜ ਖੇਤਰੀ ਤੇ ਕੌਮੀ ਪਾਰਟੀਆਂ ਨਿਘਾਰ ਵੱਲ ਜਾ ਰਹੀਆਂ ਹਨ। ਖੰ ਪੰਡਤ ਨਹਿਰੂ ਵੱਲੋਂ ਉਸਾਰਿਆ ਸਰਕਾਰੀ ਤੇ ਪਬਲਿਕ ਸੈਕਟਰ ਅਜੋਕੀ ਸਰਕਾਰ ਨੇ ਕਾਰਪੋਰੇਟਾਂ ਦੇ ਹਵਾਲੇ ਕਰ ਦਿੱਤਾ ਹੈ। ਯੁੱਗ ਵਟਾਊ ਕੰਮਾਂ ਲਈ ਉੱਚੇ ਕਿਰਦਾਰ ਚਾਹੀਦੇ ਹਨ। ਡਾਕਟਰ ਰੀਤ ਕੌਰ ਨੇ ਕਿਹਾ ਕਿ ਸੁਪਨੇ ਨਿੱਜ ਲਈ ਨਹੀਂ, ਵਧੀਆ ਸਮਾਜ ਲਈ ਲੈਣੇ ਚਾਹੀਦੇ ਹਨ। ਜੇ ਪਾਰਲੀਮਾਨੀ ਰਾਹ ਠੀਕ ਹੈ ਤਾਂ ਕਮਿਊਨਿਸਟ ਪੱਛਮੀ ਬੰਗਾਲ, ਕੇਰਲਾ ਤੇ ਤ੍ਰਿਪੁਰਾ ਵਿੱਚ ਕਿਉਂ ਹਾਰ ਗਏ? ਉਹਨਾਂ ਭਾਵ ਪਾਉਂਦਿਆਂ ਕਿਹਾ ਕਿ ਧੀਆਂ ਨੂੰ ਟੂਮਾਂ ਦੇ ਸੂਟ ਦੇ ਕੇ ਮੁਕਤੀ ਨਹੀਂ ਹੋਣੀ, ਉਹਨਾਂ ਨੂੰ ਸਿਆਸੀ ਸਮਝ ਵੀ ਦੇਣੀ ਪਵੇਗੀ। ਸ਼੍ਰੀ ਸੁਸ਼ੀਲ ਸਾਹ ਨੇ ਕਿਹਾ ਕਿ ਇਹ ਸਵੈ ਆਲੋਚਨਾ ਦੀ ਟੈਕਸਟ ਹੈ। ਅੱਤਵਾਦ ਸਮੇਂ ਪੰਜਾਬ ਅੰਦਰ ਤਿੰਨ ਸੌ ਕਮਿਊਨਿਸਟ ਕਾਰਕੁਨ ਸ਼ਹੀਦ ਹੋਏ। ਕਾਂਗਰਸ ਤੇ ਬੀਜੇਪੀ ਤੋਂ ਬਰਾਬਰ ਦੀ ਦੂਰੀ ਦਾ ਮਤਲਬ ਕਾਂਗਰਸ ਦੇ ਨੇੜੇ ਜਾਣਾ ਨਹੀਂ ਹੁੰਦਾ। ਵਿਦਿਆਰਥੀ ਜੀਵਨ ਸਮੇਂ ਲੇਖਕ ਦੇ ਸਾਈਕਲ ਦੀ ਘੰਟੀ ਤੋਂ ਬਿਨਾਂ ਸਭ ਕੁਝ ਖੜਕਦਾ ਸੀ। ਸ਼੍ਰੀ ਯਸ਼ਪਾਲ ਨੇ ਕਿਹਾ ਕਿ ਇਹ ਸਾਹਿਤਕ ਨਹੀਂ, ਸਿਆਸੀ ਟੈਕਸਟ ਹੈ। ਇਸ ਨੂੰ ਸਿਆਸੀ ਮੰਚ ਤੇ ਹੀ ਵਿਚਾਰਨਾ ਚਾਹੀਦਾ ਹੈ। ਕਣ ਮੰਗਤਰਾਮ ਪਾਸਲਾ ਨੇ ਸਰੋਤਿਆਂ ਦੇ ਸਨਮੁਖ ਹੁੰਦਿਆਂ ਕਿਹਾ ਕਿ ਮੈਂ ਰਾਜਸੀ ਕਾਮਾ ਹਾਂ। ਗੁਰਮਤ ਗੁਰ ਗੁਰਬਤ ਬੰਦੇ ਨੂੰ ਹਲੀਮੀ ਵੀ ਬਖਸ਼ਦੀ ਹੈ। ਮੇਰੇ ਮੇਰਾ ਲੋਕ ਲਹਿਰਾਂ ਨਾਲ ਸਰੋਕਾਰ ਹੈ। ਮੈਂ ਕਿਸੇ ਨੂੰ ਨਿੰਦ ਕੇ ਜਾਂ ਲੋਕ ਲਹਿਰਾਂ ਦੇ ਨਿਘਾਰ ਨੂੰ ਦੇਖ ਕੇ ਖੁਸ਼ ਨਹੀਂ ਹੁੰਦਾ। ਸੋਵੀਅਤ ਯੂਨੀਅਨ ਟੁੱਟਣ ਟੁੱਟਣ ਸਮੇਂ ਬਚਾਉਣ ਲਈ ਇੱਕ ਵੀ ਰੂਸੀ ਨਾਗਰਿਕ ਅੱਗੇ ਨਹੀਂ ਆਇਆ। ਉੱਨੀ ਸੌ ਚੌਂਹਠ ਦੀ ਪਾਰਟੀ ਵੰਡ ਸਿਧਾਂਤਕ ਸੀ। ਮੈਂ ਬੇਆਸ ਤੇ ਵਿਹਲਾ ਬੰਦਾ ਨਹੀਂ ਹਾਂ। ਸਾਡਾ ਲੋਕਤੰਤਰ ਪੂੰਜੀਵਾਦ ਦੀ ਸੇਵਾ ਕਰਨ ਵਾਲਾ ਹੈ। ਪੱਛਮੀ ਬੰਗਾਲ ਵਿੱਚ ਕਮਿਊਨਿਸਟ ਕਾਰਕੁਨ ਫਿਰਕਾ ਪ੍ਰਸਤ ਭਾਜਪਾ ਵਿੱਚ ਨਹੀਂ ਜਾਣੇ ਚਾਹੀਦੇ ਸਨ। ਅਡਾਨੀਆਂ ਅੰਬਾਨੀਆਂ ਵੱਲੋਂ ਉਸਾਰੀ ਗਈ ਕੇਰਲਾ ਦੀ ਬੰਦਰਗਾਹ ਦੇ ਉਦਘਾਟਨ ਵੇਲੇ ਸੀਪੀਐਮ, ਭਾਜਪਾ ਤੇ ਕਾਂਗਰਸ ਇੱਕੋ ਮੰਚ ਤੇ ਖੜ੍ਹੇ ਸਨ। ਇਨਕਲਾਬੀ ਲਹਿਰ ਉਸਾਰਨ ਲਈ ਜਰਮਨ ਤੋਂ ਨੌਜਵਾਨ ਭਰਤੀ ਨਹੀਂ ਹੋਣੇ, ਇਹ ਕੰਮ ਪੰਜਾਬੀ ਬਲੀਕ ਭਾਰਤੀ ਲੋਕਾਂ ਨੂੰ ਕਰਨਾ ਪੈਣਾ ਹੈ। ਡਾਕਟਰ ਰੌਣਕੀ ਨੇ ਪ੍ਰਧਾਨਗੀ ਸਮੇਂ ਬੋਲਦਿਆਂ ਕਿਹਾ ਕਿ ਦੂਜੀ ਸੰਸਾਰ ਤੋਂ ਪਹਿਲਾਂ ਆਰਥਿਕ ਮੰਦੀ ਦਾ ਦੌਰ ਸੀ। ਸਰਮਾਏਦਾਰੀ ਤੇ ਸਮਾਜਵਾਦ ਦੋ ਵਿਚਾਰਧਾਰਾ ਹਨ। ਸੋਸ਼ਲ ਡੈਮੋਕ੍ਰੇਸੀ ਇੱਕ ਵਿਕਲਪ ਹੈ। ਜੇ ਵਿਚਾਰਾਂ ਦੀ ਪ੍ਰੋੜਤਾ ਨਹੀਂ ਹੁੰਦੀ ਤਾਂ ਅਹੁਦਾ ਤਿਆਗ ਦੇਣਾ ਚਾਹੀਦਾ ਹੈ। ਪੰਜਾਬ ਵਿੱਚ ਅੱਤਵਾਦ ਸਮੇਂ ਸਟੇਟ ਦਾ ਵੀ ਰੋਲ ਸੀ। ਇਨਕਲਾਬ ਤਾਂ ਇਨਕਲਾਬ ਤਾਂ ਇਨਕਲਾਬੀ ਵਿਚਾਰਾਂ ਉੱਤੇ ਅਮਲ ਕਰਕੇ ਹੀ ਹੋਣਾ ਹੈ। ਡਾਕਟਰ ਜਗਦੀਸ਼ ਚੰਦਰ ਨੇ ਧੰਨਵਾਦ ਕਰਦਿਆਂ ਕਿਹਾ ਕਿ ਕੇਵਲ ਇਨਕਲਾਬੀ ਪਾਰਟੀ ਹੀ ਇਨਕਲਾਬ ਕਰ ਸਕਦੀ ਹੈ। ਪੂੰਜੀਵਾਦ ਕੋਲ ਕਿਸੇ ਮਸਲੇ ਦਾ ਹੱਲ ਨਹੀਂ ਹੈ। ਸਮਾਜਵਾਦ ਹੀ ਲੋਕ ਕਲਿਆਣ ਦਾ ਮਾਰਗ ਹੈ। ਉਪਰੋਕਤ ਤੋਂ ਇਲਾਵਾ ਮੀਟਿੰਗ ਵਿੱਚ ਸਰਬਸ਼੍ਰੀ doctor Gulzar Singh Sandhu, doctor Surjit Kaur Sandhu, doctor Meet Sultana, doctor Manish Goswami, doctor Ravindernath Sharma, doctor Maneet Kaur. ਇਹ ਮੈਂ ਸਾਰੇ ਛੱਡ ਦਿੰਦਾ ਕਿਉਂਕਿ ਕਾਫੀ ਅੱਧਾ ਪੇਜ ਹੈ ਤੇ ਕੋਈ ਸੱਤਰ ਕੁ ਲੋਕਾਂ ਨੇ, ਮਿੱਤਰਾਂ ਨੇ ਭਾਗ ਲਿਆ ਸੀ। ਇਹ ਸੀ ਪਿਛਲੇ ਮਹੀਨੇ ਦੀ ਕਾਰਵਾਈ।
ਹੁਣ ਜਿਵੇਂ ਕਿ ਅਸੀਂ ਤੁਹਾਨੂੰ ਏਜੰਡਾ ਸਰਕੂਲੇਟ ਕੀਤਾ ਹੈ, ਲਿਪੀ ਦਾ ਮਹਾਂਦੇਵ, ਮੇਰੇ ਅੰਦਰ ਮਨੁੱਖ ਹੋਣ ਦੀ ਖੁਸ਼ਬੂ ਹੈ, ਇਹਨਾਂ ਦਾ ਤੀਸਰਾ ਕਾਵਿ ਸੰਗ੍ਰਹਿ ਹੈ। ਪਹਿਲੇ ਦੋ ਕਾਵਿ ਸੰਗ੍ਰਹਿ ਇਹਨਾਂ ਦੇ ਆ ਚੁੱਕੇ ਆ, ਨਾ ਅੱਗ ਹੈ ਨਾ ਲੋਹਾ, ਮਨੁੱਖ ਦੀ ਕਥਾ 'ਚ ਛੇਦ ਕਰਦੇ ਹਾਂ। ਇਹ ਮਨੁੱਖ ਦੀ ਕਥਾ ਛੇਦ ਕਰਦੇ ਹਾਂ ਦੀ ਅਸੀਂ ਗੱਲ ਕੀਤੀ ਸੀ ਇਸ ਮੰਚ ਤੇ। ਤੇ ਜਿਵੇਂ ਡਾਕਟਰ ਸਾਹਿਬ ਨੇ ਕਿਹਾ, ਡਾਕਟਰ ਸੁਰਾਜਵੀਰ ਜੀ ਹੋਰਾਂ ਨੇ, ਕਿ ਕਿਤਾਬਾਂ ਤਾਂ ਅਸੀਂ ਬਾਰਾਂ ਪੰਦਰਾਂ ਹੀ ਸਰਕੂਲੇਟ ਕਰਨੀਆਂ ਹੁੰਦੀਆਂ thank tank ਤੇ, ਲੇਕਿਨ ਜਿਨ੍ਹਾਂ ਨੇ ਨਹੀਂ ਪੜ੍ਹੀ, ਨਵੇਂ ਪਾਠਕ ਜਿਹੜੇ ਹੁੰਦੇ ਆ, ਉਹ ਬਹਿਸ ਵੀ ਸੁਣਨਗੇ ਤੇ ਕਵਿਤਾਵਾਂ ਕੁਛ ਚੋਣਵੀਆਂ ਦੋ ਤਿੰਨ ਕਿਤਾਬਾਂ ਮੈਂ ਬੇਨਤੀ ਕਰਦਾ ਲਿਪੀ ਦੇ ਮਹਾ ਮਹਾਦੇਵ ਜੀ ਹੋਰਾਂ ਨੂੰ ਕਿ ਇਹ ਤੁਹਾਡੇ ਨਾਲ ਸਾਂਝੀਆਂ ਕਰਨ। ਇਹ ਵੈਸੇ ਇੱਥੇ ਨਾ ਪਿੱਛੋਂ ਮਾਨਸੇ ਸਾਈਡ ਦੇ ਆ, ਬਠਿੰਡਾ ਜ਼ਿਲ੍ਹੇ ਦੇ ਆ, ਤੇ ਨਿਊ ਚੰਡੀਗੜ੍ਹ ਕੋਲੇ ਇਹ ਪ੍ਰਾਇਮਰੀ ਸਕੂਲ 'ਚ ਹਿੰਦੀ ਦੇ ਟੀਚਰ ਨੇ। ਇਹਨਾਂ ਦੀ ਮੈਡਮ ਵਾਈਫ ਵੀ ਆਏ ਨੂੰ ਬਿਆਹੀ ਦੇ ਵਿੱਚ, ਉਹ ਵੀ ਸਕੂਲ 'ਚ ਟੀਚਰ ਨੇ, ਦੋ ਬੇਟੀਆਂ ਨੇ ਇਹਨਾਂ ਦੀਆਂ। ਤੇ ਇੰਨੀ ਕੁ ਜਾਣ ਪਛਾਣ ਮੇਰੇ ਖਿਆਲ ਬਹੁਤ ਹੈਗੀ ਆ, ਤੇ ਸੰਗਾਊ ਬਹੁਤ ਨੇ। ਮਤਲਬ ਇਹ ਉਹ ਕਵੀ ਆ ਸਾਡਾ ਜਿਹੜਾ ਬਿਲਕੁਲ ਕੋਈ ਜੁਗਾੜ ਨਹੀਂ ਕਰਦਾ। ਉਹ ਕਹਿੰਦਾ ਵੀ ਜੇ ਕਵਿਤਾ ਤੇ ਜਾਨ ਹੋਏਗੀ ਤੇ ਆਪੇ ਸਭ ਮਤਲਬ ਲੋਕਾਂ ਨੇ ਪੜ੍ਹ ਲੈਣੀ ਹੈ। ਕਿਸੇ ਸਭਾ ਨੂੰ ਕਹਿੰਦਾ ਕਿ ਮਸਾਂ ਸਾਨੂੰ ਕਈ ਵਾਰੀ ਮਨਾਈ ਦਾ, ਨਹੀਂ ਨਹੀਂ ਅਸੀਂ ਗੱਲ ਕਰਨੀ ਹੈ, ਅਸੀਂ ਗੱਲ। ਆਓ ਜੀ, ਲਿਪੀ ਦਾ ਮਹਾਂਦੇਵ।